ਪਿੰਡਾਂ ਦੇ ਵਿੱਚ ਚਿਪ ਮੀਟਰਾਂ ਨੂੰ ਲੈ ਕੇ ਲਗਾਤਾਰ ਵਿਰੋਧ ਹੋ ਰਿਹਾ ਕਿਸਾਨ ਜਥੇਬੰਦੀਆਂ ਨੇ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਹੈ ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਇਹ ਮੀਟਰ ਨਹੀਂ ਲੱਗਣੇ ਚਾਹੀਦੇ ਜਿਸ ਦੇ ਅਸੀਂ ਬਿਲਕੁਲ ਹੀ ਖਿਲਾਫ ਆ ਕਿਸਾਨ ਜਥੇਬੰਦੀਆਂ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਸਟਿਸ ਨੂੰ ਲੈ ਕੇ ਉਹਨਾਂ ਨੇ ਸਰਕਾਰਾਂ ਨੂੰ ਜਿਹੜਾ ਕਿ ਕਹਿ ਦਿੱਤਾ ਹੈ ਕਿ ਅਸੀਂ ਮੀਟਰਾਂ ਦਾ ਵਿਰੋਧ ਕਰਦੇ ਹਾਂ ਤੇ ਉੱਥੇ ਹੀ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਪਿੰਡਾਂ ਦੇ ਵਿੱਚ ਮੀਟਰ ਜਿਹੜੇ ਕਿ ਨਹੀਂ ਲੱਗਣ ਦਵਾਗੇ ਹੋਰ ਕੀ ਕੁਝ ਕਹਿਣਾ ਆਓ ਤੁਹਾਨੂੰ ਸੁਣਾਉਂਦੇ ਹਾਂ ਜੀ ਨੂੰ ਪ੍ਰਾਈਵੇਟ ਅਥੈਂਡ ਹਰਲੀ ਕਾਰਪੂ ਰੇਟ ਜਾ ਵਿਕਾਸ ਮਾਡਲ ਨੇ ਰੌਲਾ ਪਾ ਰਿਆ ਜਿਹੜਾ ਸਾਰੀਆਂ ਬਿਮਾਰੀਆਂ ਦੀ ਜੜ ਹੈ ਇਹ ਦੇਸ਼ ਦੇ ਆਗਮ ਜਿਹੜੇ ਉਹਦੇ ਸੇਵਾਦਾਰ ਬਣੇ ਹੋਏ ਐ ਇਹ ਬਿਜਲੀ ਦਾ ਪ੍ਰਬੰਧ ਪੂਰੀ ਤਰ੍ਹਾਂ ਉਹਨਾਂ ਨੂੰ ਪਹਿਲਾਂ ਦੇ ਚੁੱਕੇ ਐ 2003 ਐਕਟ ਆਇਆ 1947 ਆਇਆ ਜਿਹੜਾ ਘੋਲ ਪਾ ਹੁਣ ਉਹਦਾ ਸਪਲਾਈ ਦਾ ਨਿਜੀਕਰਨ ਕਰਕੇ ਪੂਰੀ ਤਰ੍ਹਾਂ ਜਿਹੜਾ ਬਿਜਲੀ ਜਿਹੜੀ ਆ ਬਿਜਲੀ ਦਾ ਨਿਜੀਕਰਨ ਕਰਨ ਦੀ ਤਿਆਰੀ ਕੀਤੀ ਹੋਈ ਹੈ ਕੇਂਦਰ ਸਰਕਾਰ ਨੇ ਉਹਦੇ ਤਹਿਤ ਤੀਲੇ ਦੋ 3 ਸਾਲ ਤੋਂ ਇਹ ਮੀਟਰਾਂ ਦੇ ਦੁਆਲੇ ਹੋਏ ਪਰ ਮੀਟਰ ਲਾਉਣਾ ਚਾਹੀਦਾ ਪੰਜਾਬ ਦੇ ਵਿੱਚ ਹੁਕਮ ਦਿੱਤੇ ਹੋਏ ਆ। ਪਿਛਲੇ ਦਿਨੀ ਕੇਂਦਰੀ ਮੰਤਰੀ ਜਿਹੜਾ ਖੱਟੜ ਮਨੋਰ لال ਖੱਟੜ ਉਹ ਕਹਿ ਗਏ ਕਿ ਢੀਗੜ ਕੇ 31 ਗਸਟਮੀਟਰ ਲੱਗ ਜਾਣੇ ਚਾਹੀਦੇ। ਪੰਜਾਬ ਦੇ ਵਿੱਚ ਸਾਰੇ ਕਿ ਅਪ ਸ਼ੁਰੂ ਹੋ ਜਾਣੀ ਚਾਹੀਦੀ ਹੈ ਮੀਟਰਾਂ ਦੇ। ਉਹਦੇ ਤਹਿਤ ਇਹਨਾਂ ਨੇ ਪੂਰਾ ਯੋਰ ਲਾਇਆ ਹੈ। ਸਾਮੀ ਦੂਸ਼ੇ ਖਰਚੇ ਬੰਦੀ ਪੰਜਾਬ ਨੂੰ ਦਾ ਮੁਕਾਬਲਾ ਪੂਰੇ ਪੰਜਾਬ 'ਚ ਕੀਤਾ ਜਾ ਰਿਹਾ ਹੈ। ਮੀਟਰ ਲੱਗਣ ਹੀ ਦਿੱਤੇ ਜਾ ਰਹੇ ਜਿਹੜੇ ਲੱਗੇ ਉਹ ਛੁੱਟੇ ਜਾ ਰਹੇ ਆ ਦਫ਼ਤਰਾਂ ਦੇ ਵਿੱਚੋਂ। ਉਹ ਕਿਉਂ ਛੁੱਟੇ ਜਾ ਰਿਹਾ ਉਹ ਦਲੀਲ ਆ ਤਰਕ ਆ ਸਾਡੇ ਕੋਲ ਇਸੇ ਪਾਵਰ ਕਾਮ ਦਾ ਇੱਕ ਕਾਨੂੰਨ ਆ ਉਸ ਕਾਨੂੰਨ ਦੇ ਵਿੱਚ ਸਾਬ ਲਿਖਿਆ ਆ ਰੈਗੂਲੇਟਰੀ ਕਮਿਸ਼ਨ ਦਾ ਇਹ ਉਹਦੇ ਸਾਬ ਲਿਖਿਆ ਆ ਕਿ ਖਪਤਕਾਰ ਦੀ ਮਰਜ਼ੀ ਆ ਉਹਨੇ ਕਿਹੜਾ ਮੀਟਰ ਲਵਣਾ ਚਾਹੇ ਆਪਣਾ ਸਮਾਰਟ ਲੋੜਾ ਕਿ ਦੂਜਾ ਮੀਟਰ ਲੋੜਾ ਕਿਉਂਕਿ ਉਹਦੀ ਕੀਮਤ ਉਹਨੇ ਦੇਣੀ ਜੇ 1 ਕਿਲੋ ਘਾਟ ਦਾ ਮੀਟਰ ਲਾਉਦੇ ਆਏ ਉਹਦਾ 4500 ਰੁਪਿਆ ਭਰਨੇ ਆ ਉਹਦੇ ਬਿਲ ਦੇ ਵਿੱਚ ਮੀਟਰ ਦੀ ਕੀਮਤ ਜੇ 3 ਕਿਲੋਵਾਟ ਦਾ ਕਿਸੇ ਨੇ ਲੋੜਾ ਹੈ ਆਪਣੇ ਘਰ ਉਹਦਾ 1700 ਰੁਪਿਆ ਪਾਉਂਦੇ ਆ ਤੇ ਇਹਦੇ ਸਾਰਾ ਕੰਪਨੀਆਂ ਨਾਫਾ ਘਟਾਉਣ ਲਈ ਕੀਤਾ ਜਾ ਰਿਹਾ ਹੈ ਵਾ ਜੇ ਪਾੜੇ ਮੀਟਰਾਂ ਦੀ ਜਾਂ ਸਮਾਰਟ ਮੀਟਰਾਂ ਦੀ ਸਭ ਲੋੜ ਨਹੀਂ ਹੈ ਇਹਨਾਂ ਦੇ ਤਰੂਨ ਦੇ ਬਤਾ ਸਾਡੀ ਮਰਜ਼ੀ ਲੋੜਾ ਤੇ ਨਹੀਂ ਲੋੜ ਇਹ ਇਹ ਫਿਰ ਕਿਤਰਾ ਲਾ ਰਿਹਾ ਅਸਲ ਤੇ ਗੈਰ ਕਾਨੂੰਨੀ ਕਰ ਰਿਹਾ ਪੂਰੇ ਪੰਜਾਬ 'ਚ ਇਹ ਪੰਜਾਬ ਦੇ ਲੋਕਾਂ ਕੋ ਗੈਰ ਕਾਨੂੰਨੀ ਹੋ ਰਹੀ ਖਪਤਕਾਰੋ ਸਾਰੇਓ ਇਹ ਮੀਟਰ ਜਿਹੜੇ ਲੱਗੇ ਹੋਏ ਪੁੱਟ ਦਿਓ ਸਾਰੇ ਅਸੀਂ ਨਾਲ ਖੜਿਆ ਜਿੱਥੇ ਤੁਹਾਨੂੰ ਜਿੱਥੇ ਜਾਪਦਾ ਵਾ ਕਿਸਾਨ ਮਿਹਨੂਸ਼ੀ ਮਰਚੀ ਕਮੇਟੀ ਨੂੰ ਸਾਨੂੰ ਆਜ ਦਿਓ ਅਸੀਂ ਆਉਨੇ ਆ ਪਿੰਡਾਂ 'ਚ ਕਮੇਟੀਆਂ ਬਣਾਓ ਇਹ ਮੀਟਰ ਲਾ ਕੇ ਦਮਕਰਾ ਛੁੱਟਿਏ ਇਹ ਮੀਟਰਾਂ ਦੇ ਨਾਲ ਤੁਹਾਡੇ ਘਰ ਦੀ ਬੱਤੀ ਬੁੱਝ ਜਾਣੀ ਹੈ ਤੁਹਾਡੀਆਂ ਬੰਦੀਆਂ ਤੇ ਆਉਣੇ ਦਿਨਾਂ 'ਚ ਮੀਟਰ ਲੱਗਣੇ ਕਿਉਂ ਪਰਤਾ 250 ਰੁਪਿਆ ਪਾਈਪਿੰਗ ਮੋਟਰ ਨੂੰ ਤੇ ਦਾਦੀ ਮੋਟਰ ਨੂੰ ਜਿਹੜਾ ਵਾ 9000 ਰੁਪਿਆ ਤੋਂ ਉਸ ਤੋਂ ਘਾਪੇ ਗਿਣੀਓ ਕਿ ਮੋਟਰ ਕਿੰਨੀ ਵੱਡੀ ਇਸ ਤਰ੍ਹਾਂ ਘਰਾਂ ਦੀ ਬੱਤੀ ਜਿਹੜੀ ਆ ਉਹ ਤੁਹਾਡੀ ਬੋਝ ਨਹੀਂ ਕਿਉਂਕਿ ਜਿਹੜਾ ਸਰਪਲ ਦੇਵੇਦਨ ਬਾੜੀ ਮੋਟੀ ਸਬਸਿਡੀ ਦੇ ਰਿਹਾ ਉਹ ਵੀ ਨਾਲ ਹੀ ਖਤਮ ਹੋ ਜਾਣੀ ਆ ਜਿਹੜੀ 300 ਟੰਡ ਦੀ ప్రతి ਮਹੀਨਾ ਦੇ ਉਸੇ ਉਸ ਦੇ ਇਸ ਦੇ ਪ੍ਰਭਾਵ ਤੈਤ ਹੋਣਾ ਕੀ ਆ ਇਹਦੇ ਨਾਲ ਇਹ ਵਾਪਰਨਾ ਵਾ ਕਿ ਤੁਹਾਡੀ ਘਰ ਦੀ ਬਕਤੀ ਦੇ ਬਿੱਲ ਜਿਹੜੇ ਚੱਲ ਜੜੀ 5000 ਦੇ ਆਉਂਦੇ ਆ ਜਾਂ ਜਿੱਥੇ ਮੀਟਰ ਲੱਗਿਆ ਵੱਧ ਪਰ ਤੇ ਯੂਪੀ ਚ ਵਿਆਹ ਚ ਉੱਥੇ ਦੇਖ ਲੋ ਹਾਲਤ ਕੀ ਬਣੀ ਆ ਇਸੇ ਤਰ੍ਹਾਂ ਪੰਜਾਬ ਕਿ ਜਿੱਥੇ ਲੱਗੇ ਉੱਥੇ ਦੇਖ ਲੋ ਇਸ ਕਰਕੇ ਸਾਰੇ ਹੀ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨੂੰ ਦੁਕਾਨਦਾਰਾਂ ਨੂੰ ਸਾਰੇ ਵਾਕੀ ਵਰਗਾਂ ਨੂੰ ਅਸੀਂ ਸਪੋਰਟ ਜੋ ਰਪੀਲ ਕਰਦੇ ਆ ਇੱਕ ਸਾਰ ਮਜ਼ਦੂਰ ਸ਼ਗਰਸ਼ਮੀ ਪੰਜਾਬ ਨਾਲ ਰابطਾ ਕਰੋ ਇਹ ਮੀਟਰ ਤੁਹਾਡੀ ਘਰ ਦੀ ਬੱਤੀ ਬੁਝਾ ਦੇਣਗੇ ਤੇ ਤੁਹਾਡਾ ਕਾਰੋਬਾਰ ਬੰਦ ਕਰ ਦੇਣਗੇ ਤੁਹਾਡੀਆਂ ਖੇਤਾਂ ਦੇ ਵਿੱਚ ਮੋਟਰਾਂ ਬੰਦ ਕਰ ਦੇਣਗੇ ਇਸ ਲਈ ਮੀਟਰ ਲਾਉਣਾ ਬਹੁਤ ਜ਼ਰੂਰੀ ਆ ਤੇ ਗੈਰ ਜ਼ਰੂਰੀ ਲਾਵੇ ਸਾਰ ਮਜ਼ਦੂਰ ਸ਼ਗਰਸ਼ਮੀ ਪੰਜਾਬ ਦੇ ਜ਼ਿਲ੍ਹਾ ਵੈ ਪੂਰੇ ਮੀਟਰ ਲਾਏ ਜਾ ਰਹੇ ਆ ਅੱਜ ਵੀ ਫਾਜ਼ਿਲਕੇ ਦੇ ਵਿੱਚ ਫਾਜ਼ਿਲਾਲਾਬਾਦ ਤਹਿਸੀਲ ਦੇ ਵਿੱਚ ਜਿਹੜੇ ਪਿੰਡ ਪੈਂਦੇ ਆ ਉਹਨਾਂ ਦੇ ਬਿੱਟਰ 5 ਗਰਾਈਂ ਦੇ ਤੇ ਈਸਾ 5 ਗਰਾਈਂ ਦੇ ਲਾ ਕੇ 32 ਮੀਟਰ ਜਿਹੜੇ ਆ ਸਾਡੇ ਆਗੂ ਦਫ਼ਤਰ ਚ ਬੋਡੇ ਜਾ ਰਹੇ ਆ ਇਸ ਤਰ੍ਹਾਂ ਬਾਕੀ ਬੋਗੇ ਦੇ ਵਿੱਚ ਬਾਕੀ ਥਾਵਾਂ ਦੇ ਉੱਤੇ ਜਿਹੜੇ ਆ ਉਹ ਮੀਟਰ ਲਾ ਕੇ ਲਗਾਤਾਰ ਛੁੱਟੇ ਜਾ ਰਹੇ ਆ ਤੇ ਇਹ ਤੁਹਾਨੂੰ ਸਾਰੇ ਪੰਜਾਬ ਨੂੰ ਸੱਦਾ ਕਿ ਮੈਦਾਨ ਦੇ ਵਿੱਚ ਆਓ ਲੜਾਈ ਵਾਸਤੇ ਆਓ ਆਉਣ ਲੈ ਦਿਨਾਂ ਦੇ ਵਿੱਚ ਕਿਸਾਨ ਮਜ਼ਦੂਰਾਂ 'ਚ ਖਰਚ ਬੜੀ ਪੰਜਾਬ ਨੂੰ ਬਾਕੀ ਜਥੇਬੰਦੀਆਂ ਨਾਲ ਗੱਲ ਕਰਕੇ ਇੱਕ ਡੇਢ ਦਿੱਤੀ ਜਾਊਗੀ ਔਰ ਡੇਢ ਤੱਕ ਸਾਰੇ ਮੀਟਰ ਲਾ ਕੇ ਛੁੱਟੇ ਜਾਣਗੇ ਪਰ ਸਾਡੀ ਜਿਵੇਂ ਬਿੰਦਾ ਫੈਸਲਾ ਵਾ ਅਸੀਂ ਲਗਾਤਾਰ ਦਬਾ ਪ੍ਰੈਸ਼ ਮੀਟਰ ਛੁੱਟ ਰਹੇ ਆ ਤੋ ਛੁੱਟੇ ਜਾ ਰਹੇ ਆ ਤੋ ਉਹਦੇ ਵਾਸਤੇ ਸਾਰੇ ਜਿਹੜੇ ਵੀਰਿਆ ਉਹ ਤਤਪਰਤਾ ਦੇ ਨਾਲ ਕੰਮ ਕਰਮ